ਲੈ ਸੱਜਣੋ, ਪਿੰਡ ਪੇਦਨੀ ਕਲਾਂ, ਤਹਿਸੀਲ ਧੂਰੀ ਤੇ ਜ਼ਿਲ੍ਹਾ ਸੰਗਰੂਰ ਤੋਂ ਨਾ ਤਿੰਨ ਪਸ਼ੂ ਲੱਗਿਆ ਦਿਖਾਉਣ। ਇੱਕ ਤਾਂ ਬੂਰੀ ਦਿਖਾ ਦਾਂਗੇ ਤੇ ਇੱਕ ਮੋਰਾ ਚ ਪੈਂਦੀ ਝੋਟੀ ਤੇ ਇੱਕ ਮਤਲਬ ਪਾਲਣ ਵਾਲੀ ਕੱਟੀ ਦਿਖਾ ਦਾਂਗੇ, ਬਹੁਤ ਕਮਾਲ ਦੀ। ਤੇ ਬਾਕੀ ਗੱਲਬਾਤ ਤੁਹਾਡੀ ਬਾਈ ਨਾਲ ਕਰਾ ਦਾਂਗੇ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਹੋਰ ਤੋਂ ਕਿਵੇਂ ਆ?
ਹੋਰ ਠੀਕ ਠਾਕ ਜੀ ਗੁਰੂ ਜੀ, ਹੋਰ ਬਾਈ?
ਇਹ ਕਹਿੰਦੇ ਤੋਤਾ ਤੋਤਾ ਮਸ਼ਹੂਰ ਵਪਾਰੀ ਧੂਰੀ ਏਰੀਏ ਦਾ।
ਹਾਂਜੀ ਹਾਂ, ਹਾਂਜੀ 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 ਹਾਂ, ਕਿਰਪਾ ਮਾਲਕ ਦੀ।
ਹੋਰ ਚੜ੍ਹਦੀ ਕਲਾ?
ਐਨ ਨੰਬਰ ਆਪਣਾ ਬਾਹਠ ਅੱਠ ਸੰਤਾਲੀ ਛਿਆਸੀ ਸੱਤ ਸੌ ਗਿਆਰਾਂ, ਛਿਆਸੀ ਸੱਤ ਸੌ ਗਿਆਰਾਂ ਸੌ ਗਿਆਰਾਂ, ਪਿੰਡ ਪੇਦਨੀ ਕਲਾਂ।
ਨੰਬਰ ਬੋਲ ਦੇ ਤੇਰਾ ਬਾਈ। ਹਾਂਜੀ, ਬਾਹਠ ਅੱਠ ਸੰਤਾਲੀ ਛਿਆਸੀ ਸੱਤ ਸੌ ਗਿਆਰਾਂ। ਇੱਕ ਇੱਕ ਰਿਕਾਰਡ ਇਹ ਸੱਜਣਾ ਦਾ ਹੋਰ ਆ ਵੀ ਇੱਕ ਤਾਂ ਬਿਲਕੁਲ ਜਾਇਜ਼ ਨਫੇ ਤੇ ਪਸ਼ੂ ਦਿੰਦੇ ਆ, ਤੇ ਦੂਜੀ ਗੱਲ ਇਹ ਆ ਵੀ ਅੱਜ ਤੱਕ ਕਿਸੇ ਭਰਾ ਦਾ ਫੋਨ ਨਹੀਂ ਆਇਆ।
ਹਾਂਜੀ ਹਾਂ, ਨਾ ਨਾਂਬਾ ਨਹੀਂ ਆਇਆ ਜੀ ਆਪਣਾ।
ਠੀਕ ਹੈ ਗੱਲ,
ਹਾਂ ਜੀ, ਆਪਣਾ ਰੇਟ ਹੀ ਇਹੋ ਜਿਹਾ ਹੁੰਦਾ ਗੁਰੂ ਜੀ, ਮੰਨ ਆਪਣਾ ਤਾਂ ਪੰਜ ਕੁ ਹਜ਼ਾਰ ਵੀ ਬਣ ਜੇ ਨਾ ਜੇ, ਉਹ ਚੋਂ ਵੀ ਸਬਰ ਹੈ, ਜੇ ਤਿੰਨ ਵੀ ਬਣ ਜੇ ਉਹ ਚੋਂ ਵੀ ਸਬਰ ਹੈ।
ਠੀਕ ਹੈ ਗੱਲ, ਠੀਕ ਹੈ, ਠੀਕ ਹੈ।
ਪੰਜ ਤਾਂ ਮੈਂ ਤੁਹਾਨੂੰ ਜ਼ਿਆਦਾ ਹੀ ਕਹਿ ਗਿਆ ਥੋੜਾ ਜਿਹਾ, ਦੋ ਹਜ਼ਾਰ।
ਤੇ ਸ਼ੁਰੂਆਤ ਉਹ ਮੱਝ ਤੋਂ ਕਰ ਲਈਏ।
ਹਾਂ, ਆਹ ਝੋਟੀ ਤੋਂ ਕਰਦੇ ਆਪਾਂ, ਤੀਜਾ ਸੂਆ ਖੋਲ ਕੇ
ਮਾਰ ਦੇ ਲੱਭੀ ਕੈਮਰਾ ਇੱਕ ਵਾਰ, ਥਣ ਲੇਵੇ ਤੇ ਮਾਰ ਦੇ ਕੈਮਰਾ। ਸੂਆ ਕਿਹੜਾ ਰਹੂਗੀ, ਕਿੰਨੇ ਦਿਨ ਦੀ ਸੂਈ ਹੋਗੀ?
ਸੂਆ ਤੀਜਾ ਸੂਰੀ ਹੈ ਨਾਲ ਜੀ। ਇਹ ਗੱਭਣਾ ਜੀ, ਲੈਂਦੀ ਹਜੇ ਪੰਜ ਚਾਰ ਦਿਨ।
ਹਾਂਜੀ, ਓਕੇ, ਗੱਭਣ।
ਹਾਂਜੀ ਹਾਂ ਹਾਂ, ਲਿਆ।
ਠੀਕ ਹੈ ਗੱਲ ਆ। ਤੋਰ ਦੇ ਬਾਹਰਲੇ ਬੰਨੇ ਖੋਲ ਕੇ। ਤੇ ਬਾਕੀ ਸੱਜਣੋ ਇੱਥੋਂ ਨਾ ਤੁਰਦੀ ਜੱਜਮੈਂਟ ਕਰ ਸਕਦੇ ਹੋ। ਸੂਆ ਕਿਹੜਾ ਦੱਸਿਆ ਬਾਈ? ਤੀਜਾ ਆ ਸੂਆ ਤੀਜਾ, ਹਾਈਟ ਮੀਡੀਅਮ ਤੇ ਜਿੱਡੀ ਆਪ ਓਡੀ ਮੈਂ ਇਹ ਕਹੂੰਗਾ ਵੀ ਓਡਾ ਹੀ ਲੇਵਾ ਹਨਾ, ਪੰਡ ਲੇਵੇ ਵਾਲਾ ਸਿਸਟਮ ਹੀ ਆ।
ਦੂਜਾ, ਹਾਂ ਤੀਜਾ ਰੀਜਨਲ ਸੂਰੀ ਹੈ ਗੁਰੀ। ਹਾਂਜੀ, ਓਡਾ ਹੀ ਲੇਵਾ ਜੀ। ਹਾਂ ਜੀ ਹਾਂ, ਹਜੇ ਮਾਲਕਾਂ ਦੇ ਹਿਸਾਬ ਨਾਲ ਤਾਂ ਤਿੰਨ ਚਾਰ ਦਿਨ ਬਾਕੀ ਪਏ ਨੇ ਜੀ।
ਠੀਕ ਆ ਗੱਲ, ਤੁਰਦੀ ਤਾਂ ਹੈ ਨਾ ਟਿਕਾ ਕੇ ਨਾ।
ਹਾਂ ਜੀ ਹਾਂ, ਪੂਰੀ ਐਨ।
ਠੀਕ ਹੈ ਗੱਲ,
ਉਹਨਾਂ ਦੇ ਹਿਸਾਬ ਨਾਲ ਤਾਂ ਤੇਰਾਂ ਤਰੀਕ ਨੂੰ ਦਿਨ ਪੂਰੇ ਹੋ ਰਹੇ ਨੇ ਜੀ।
ਠੀਕ ਹੈ ਜੀ।
ਹਾਂ ਦੋ ਹਾਂ ਪੈਂਡਿੰਗ ਨੇ ਜੀ।
ਤਿੰਨ ਚਾਰ ਦਿਨ ਕਹਿ ਲਈਏ ਪੈਂਡਿੰਗ ਨੇ, ਤੇ ਨਸਾਂ ਲੇਵੇ ਤੇ ਸੋਹਣੀਆਂ ਰੱਖਦੇ ਨਾ ਬਾਈ।
ਬਹੁਤ ਬਹੁਤ ਕਿਹੜਾ ਹੋਰ ਕਮਾਓ ਜੀ ਗੱਲ।
ਕਿਹੜਾ ਹੋਰ ਕਮਾ ਦੇ ਯਾਰ, ਲੈ ਚੱਲ ਲੈ ਚੱਲ, ਇੱਕ ਵਾਰੀ ਹੋਰ ਕਮਾ ਦੇ, ਤਸੱਲੀ ਹੀ ਕਰਾ ਦੇ ਲੱਭੀ ਸਮਾਰ ਕੇ।
ਦੁੱਧ ਦਾ ਰਿਕਾਰਡ ਬਹੁਤ ਆ ਗੁਰੀ, ਚੌਦਾਂ ਕਿਲੋ ਦੂਜੇ ਸੂਏ ਦਿੱਤਾ ਹੋਇਆ ਜੀ ਇਹਦਾ।
ਓਕੇ, ਆ ਦੂਜਣ ਦਾ ਬਾਈ ਕਹਿੰਦਾ ਚੌਦਾਂ ਕਿਲੋ ਦਾ ਮਿਲਕ ਰਿਕਾਰਡ ਆ, ਥਾਣਾ ਰੱਖੂਗੀ ਮੁੱਠੀ ਵਾਲਾ ਨਾ।
ਹਾਂ ਹਾਂ, ਪੂਰਾ ਐਨ ਥਣ ਪੂਰਾ ਗਾ, ਕੋਈ ਐ ਨਹੀਂ ਹੈਗਾ ਵੀ ਕੋਈ ਸਾਈਡ ਫਾਈਡ ਹੈ, ਜਮੀ ਐਨ ਓਕੇ ਹੈਗੀ, ਮਾੜੀ ਮੋਟੀ ਭਲਬਾਦੀ ਹੋ ਜਾਂਦੀ ਹੈਗੀ।
ਠੀਕ ਹੈ ਜੀ, ਉਦਾਂ ਰਹੂਗੀ ਸੌ ਦੀ ਸੌ।
ਹਾਂ ਜੀ, ਐਨ ਪੂਰੀ ਠੰਡੀ ਸੀਲ ਪੂਰੀ ਆ, ਸਕੀਨ ਵੀ ਬਹੁਤ ਆ ਜੀ।
ਆ ਸ਼ਕੀਨ ਸ਼ਕੀਨ ਵੀ ਫੁੱਲ ਆ ਤੇ ਸੁਭਾਅ ਦੀ ਵੀ ਠੰਡੀ, ਢਾਂਚਾ ਮੈਂ ਕਹੂੰਗਾ ਵੀ ਬਹੁਤ ਕਮਾਲ ਦਾ, ਉੱਤੋਂ ਬਰੀਕ ਰਹੂਗੀ ਪੂਰੀ ਤੇ ਪਰ ਨਸਾਂ ਨੂੰ ਸਾਰੇ ਦਾ ਚਿੱਬ ਕੱਢ ਦੇ, ਜਿਵੇਂ ਭਰਾ ਕਹਿੰਦੇ ਵੀ ਨਸਾਂ ਵਾਲੀ ਲੈਣੀ ਆ ਨਾ, ਉਹ ਸੀਨ ਨਹੀਂ ਹੋਊਗਾ ਵੀ ਆਰਡਰ ਤੇ ਨਸਾਂ ਨਹੀਂ ਕਿਸੇ ਵੀ ਪੱਖ ਤੋਂ।
ਹਾਂਜੀ ਹਾਂ, ਪੂਰੀ ਐਨ ਕਾਗਜ਼ ਵਰਗੀ ਚਮੜੀ ਹੈ ਜੀ, ਪੂਰੀ ਪੂਰੀ ਐਨ। ਹਾਂ, ਲੇਵੇ ਦੀ ਕੁਆਲਿਟੀ ਕਬੂਲਟੀ ਬਹੁਤ ਆ ਗੁਰੀ।
ਤੇ ਇੱਥੋਂ ਇੱਥੋਂ ਮਾਰੀ ਲੱਭੀ ਕੈਮਰਾ ਇੱਕ ਵਾਰੀ, ਇਹ ਇੱਥੋਂ ਇੱਥੋਂ ਕਰਾ ਦੀ ਤਸੱਲੀ, ਤੇ ਹੁਣ ਮਾਰਦੀ ਗਾਂਹ ਵਾਲੇ ਬੰਨਿਓ ਕੈਮਰਾ, ਤੇ ਜਦੋਂ ਪਰਲੇ ਬੰਨੇ ਜਾਊਗੀ ਉੱਥੋਂ ਤਸੱਲੀ ਕਰਾ ਦੀ। ਥਣ ਲੇਵੇ ਦਾ ਇਹ ਕਹੂੰਗਾ ਵੀ ਜਿੱਦਾਂ ਨਾ ਦੋ ਢਾਈ ਲੱਖ ਵਾਲੀ ਮੈਂ ਇਹਨੂੰ ਲੱਗਿਆ ਹੁੰਦਾ ਉਦਾਂ ਦਾ ਥਣ ਲੇਵਾ ਲੱਗਿਆ।
ਹਾਂ ਹਾਂਜੀ ਹਾਂ, ਪੂਰਾ ਲੇਵਾ ਦਾ ਸੂਈ ਤੱਕ ਲਾ ਜਾਂਦੀ ਹੈ ਜੀ,
ਤੇ ਜਦੋਂ ਇਹ ਜਦੋਂ ਇੱਧਰਲੇ ਬੰਨੇ ਜਾਊਗੀ ਲੱਭੀ, ਇੱਥੋਂ ਕਰਾ ਦੇ, ਇਹ ਇੱਥੋਂ ਮਾਰਦੀ ਕੈਮਰਾ, ਇਹ ਇੱਥੋਂ। ਤੇ ਹੁਣ ਕਰਾ ਦੀ ਉਰਲੇ ਬੰਨੇ ਚੈੱਕ, ਪੈਪ ਵੀ ਚੈੱਕ ਕਰਾ ਦੀ, ਦੁੱਧ ਵਾਲਾ ਸੋਹਣਾ ਜਾਂਦਾ।
ਪੂਰੀ ਪੂਰੀ ਐਨ।
ਦੂਜੇ ਦਾ ਬਾਈ ਕਹਿੰਦਾ ਚੌਦਾਂ ਕਿਲੋ ਦੁੱਧ ਮਾਲਕਾਂ ਨੇ ਚੋਇਆ ਪਿਆ ਇਹਦਾ ਨਾ।
ਹਾਂਜੀ ਹਾਂ, ਚੋਇਆ ਚੋਇਆ ਰੀਜਨਲ ਰੀਜਨਲ ਕਹਿਣ ਵਾਲਾ ਨਹੀਂ ਹੈਗਾ ਜੀ, ਚੋਇਆ ਹੋਇਆ ਜਿਹੜਾ ਰੀਜਨਲ।
ਠੀਕ ਹੈ, ਕਿੰਨਾ ਕੁ ਦੁੱਧ ਪਾ ਸਕਦੀ ਐ ਐਤਕੀ?
ਦੁੱਧ ਆਪਾਂ ਬਾਹਲਾ ਤਾਂ ਤੁਸੀਂ ਕਹੋ ਨਾਲ ਪੰਦਰਾਂ ਕਿਲੋ ਦੀ ਆਪਾਂ ਆਰਡਰ ਦੇ ਦਾਂਗੇ ਜੀ ਆਪਣੇ ਘਰੋਂ। ਹੋਰ ਦੱਸੋ, ਇੱਧਰ ਉੱਧਰ ਤੱਕ ਦੇ।
ਓਕੇ ਬਾਈ, ਕਰੀ ਪਛਾਣ ਤੋਂ ਉਰਲੇ ਬੰਨੇ ਧੱਕ ਦੀ ਫਿਰ। ਹਾਂ ਕਰ ਦੋਗੇ ਇੰਨੀ ਜੀ, ਉਰਲੇ ਬੰਨੇ ਕਰ ਦੋ ਪਛਾਣ ਤੋਂ। ਤੇ ਇੱਕ ਖਾਸ ਗੱਲ ਇਹਦੀ ਇਹ ਰਹੂਗੀ ਵੀ ਇਹ ਥਣ ਦਾ ਸਾਈਜ਼ ਐਡਾ ਹੀ ਰਹੂਗਾ, ਚਾਹੇ ਦਸ ਸੂਏ ਸੂਪੇ ਨਾ।
ਹਾਂ, ਦਸ ਸੂਏ ਸੂਪੇ ਬਣਦੀ ਬੁਣਦੀ ਬਹੁਤ ਆ ਗੁਰੀ, ਗਾੜੀ ਪਛਾੜੀ ਇੱਕੋ ਹੀ ਹੈ ਕਹਿੰਦੇ।
ਠੀਕ ਹੈ ਗੱਲ, ਬਸ ਛੱਡ ਦੇ ਬਾਈ। ਠੀਕ ਹੈ ਜੀ, ਦੂਜਣ ਦਾ ਚੌਦਾਂ ਚ ਹੋਇਆ, ਆਪਾਂ ਪੰਦਰਾਂ ਦੀ ਗਾਰੰਟੀ।
ਹਾਂ ਹਾਂ, ਘਰੋਟ ਦੇ ਦਾਂਗੇ ਜੀ, ਹੋਰ ਦੱਸੋ।
ਪੈਸੇ ਕਿੰਨੇ ਲਵਾਂਗੇ?
ਹਾਂ, ਪੈਸੇ ਵੀ ਬਸ ਜਾਇਜ਼ ਹੀ ਆ, ਮੁੱਲ ਤਾਂ ਆਪਣਾ ਤੁਹਾਨੂੰ ਪਤਾ ਹੀ ਹੈਗਾ।
ਕਿੰਨੇ ਜਮੀ?
ਮੁੱਲ ਤਾਂ ਆਪਾਂ ਸਵਾ ਕਰਦੇ ਆ ਜੀ, ਉਹਦੇ ਵਿੱਚੋਂ ਦੋ ਹਜ਼ਾਰ ਛੋੜ ਹੋ ਜੂ, ਇੱਕ ਤੇਈ ਦੀ ਜੈਸ ਨੂੰ ਦੇਣੀ ਆਪਾਂ ਨੇ, ਤੇਈ ਹਜ਼ਾਰ ਦੀ ਜੈਸ ਨੂੰ ਦੇਣੀ ਹੈ।
ਹਾਂਜੀ, ਇੱਕ ਲੱਖ ਤੇ ਤੇਈ ਦੀ ਦੇ ਦਿਆਂਗੇ।
ਹਾਂ ਜੀ ਹਾਂ,
ਆ ਪਹਿਲਾਂ ਮੈਂ ਇੱਕ ਬੇਨਤੀ ਜ਼ਰੂਰ ਕਰੂੰਗਾ ਵੀ ਜੇ ਦੋ ਤਿੰਨ ਜ਼ਿਲ੍ਹਿਆਂ 'ਚ ਰੇਟ ਪਤਾ ਕਰਕੇ ਭਰਾ ਕੋਲੇ ਫੇਰ ਆ ਜਿਓ।
ਹਾਂ ਫੇਰ ਆ ਜਾਓ, ਗੱਲ ਸਹੀ ਹੈ ਜੀ।
ਆ ਕੰਮ ਬੜਾ ਤਸੱਲੀ ਵਾਲਾ ਰਹੂਗਾ।
ਹਾਂ
ਤੇ ਹੁਣ ਮਾਰਦੇ ਲੱਭੀ ਆ ਬੂਰੀ ਤੇ ਕੈਮਰਾ, ਇਹ ਫੁੱਲ ਵੱਡੀ ਆ ਗਈ ਹੈ ਨਾ,
ਹਾਂਜੀ ਹਾਂ, ਇਹ ਵੀ ਰੀਜਨਲ ਦੂਜਾ ਸੂਆ ਸੂਈ ਹੋਈ ਹੈ ਜੀ,
ਵੱਡੀ ਆ ਗਈ। ਥੱਲੋਂ ਕਰਾ ਜਾ ਇੱਕ ਸਾਫ ਸੂਫ ਤਾਂ ਪੂਰੀ ਆ ਥੱਲੇ ਦੀ, ਤੇ ਇੱਥੋਂ ਕਰਾ ਲੱਭੀ ਸਵਾਦ ਦੀ ਠੰਡੀ ਜਮਾ ਗਰਮੀ ਵਾਲਾ
ਪੂਰੀ ਪੂਰੀ ਜੀ, ਠੰਡੀ ਸੀਲ ਬਹੁਤ ਹੈ। ਕਹਿੰਦੇ ਮਾਰ ਹੱਥ ਮਾੜਾ ਕੁਛ ਨਹੀਂ, ਪੂਰੀ ਪੂਰੀ ਐ ਨਾ ਆ ਲੈ, ਜਿਵੇਂ ਮਰਜ਼ੀ ਚਾਹੇ ਦੀ ਕੋਈ ਮਰਜ਼ੀ ਬੰਦਾ ਜਿਵੇਂ ਮਰਜ਼ੀ ਝੂਲੀ ਜਾਵੇ ਜੀ।
ਇਹ ਇੱਥੋਂ ਇੱਥੋਂ ਕਰਾ ਲੱਭੀ ਪਛਾਣ ਨੂੰ ਹੋ ਕੇ ਚੈੱਕ, ਠੰਡੀ ਪੂਰੀ ਰਹੂਗੀ ਹੈ ਨਾ।
ਹਾਂ ਜੀ ਹਾਂ, ਪੂਰੀ ਪੂਰੀ ਐਨ ਜੀ।
ਇਹਦਾ ਸੂਆ ਕਿਹੜਾ?
ਦੂਜਾ ਰੀਜਨਲ ਜੀ, ਮਗਰ ਕੱਟੀ ਹੈ ਜੀ,
ਬੱਚਾ ਕੀ ਆ ਗਿਆ ਨਾਲ? ਕੱਟੀ ਤੇ ਮਾਰਨੀ ਲੱਭੀ ਕੈਮਰਾ, ਨਾਲ ਆ ਗਈ ਕੱਟੀ, ਸੂਆ ਦੂਜਾ। ਕਿੰਨੇ ਦਿਨ ਦੀ ਸੂਈ ਹੋਗੀ?
ਵੀਹ ਕੁ ਦਿਨ ਹੋਏ ਨੇ ਸੂਈ ਨੂੰ ਜੀ ਇਹਨੂੰ, ਵੀਹ ਇੱਕੀ ਦਿਨ ਲਾ ਲਓ ਸਾਹਿਬ ਤੁਸੀਂ, ਬੱਚਾ ਹੀ ਦਸ ਦੋ ਤਾਂ ਲੈ ਰਹੀ ਪਿਆ ਜੀ ਬੱਚਾ ਹਜੇ ਤਾਂ।
ਠੀਕ ਹੈ ਗੱਲ। ਦੁੱਧ ਇਹ ਇੱਥੋਂ ਮਾਰਦੀ ਕੈਮਰਾ, ਤੋਰ ਦੇ ਖੋਲ ਕੇ ਉਹਨੂੰ।
ਹਾਂ ਜੀ ਹਾਂ, ਤੋਰੋ ਜੀ।
ਤੇ ਬਾਕੀ ਇੱਥੋਂ ਤੁਰਦੀ ਜੱਜਮੈਂਟ ਕਰ ਲਿਓ, ਫੁੱਲ ਵੱਡੀ ਆ ਗਈ ਤੇ ਸੁਭਾਅ ਦੀ ਆ ਗਈ ਜਮਾ ਠੰਡੀ ਤੇ ਲੇਵਾ ਇਹ ਕਹੂੰਗਾ ਫਿਕਸ ਫਿਕਸ ਜਿਹਾ ਰੱਖਦਾ।
ਹਾਂ ਜੀ, ਪੂਰੀ ਫਿਕਸ ਦੁੱਧ ਬਾਰਾਂ ਕਿਲੋ ਗੁਰੀ ਮਿਣ ਕੇ ਲਿਆਂਦਾ ਸੀ ਲੀਟਰ ਲਾ ਕੇ।
ਓਕੇ
ਹਾਂ, ਓਪਰਾ ਕਰ ਗਈ ਝੋਟੀ ਨੇ, ਦੋ ਦਿਨ ਜੀ ਨਹੀਂ ਲਾਇਆ।
ਠੀਕ ਹੈ ਜੀ, ਠੀਕ
ਦਸ ਕਿਲੋ ਆਪਣੇ ਘਰੋਂ ਭਰਾ ਕੋਈ ਵੀ ਕੰਡਾ ਲਾ ਸਕਦਾ, ਹਾਂ ਲੀਟਰ ਲਾ ਸਕਦਾ ਆਪਣੇ ਘਰੋਂ।
ਓਕੇ।
ਹਾਂ, ਦੋ ਟਾਈਮ ਚਵਾਈ ਕਰ ਲਏ, ਤਿੰਨ ਟਾਈਮ ਕਰ ਲਏ, ਚਵਾਈ ਚੂਈ ਬਹੁਤ ਫੋਕੀ ਆ, ਮੋਟੀ ਚਵਾਈ ਆ ਪੂਰੀ, ਵੱਡੀ ਫੁੱਲ ਆ, ਪਿੱਠ ਪੁੜੇ ਦਾ ਡਿਜ਼ਾਈਨ ਬਹੁਤ ਸੋਹਣਾ ਗਾ।
ਤੇ ਵੱਡੀ ਫੁੱਲ ਆ ਨਾ, ਆ ਵੱਡੀ ਆ ਗਈ ਪੂਰੀ ਫੁੱਲ। ਅੱਜ ਬਾਈ ਕਹਿੰਦਾ ਦਸ ਲੀਟਰ ਭਰਾ ਦਾਂਗੇ, ਇੱਕ ਦੋ ਦਿਨਾਂ ਨੂੰ ਜਦੋਂ ਮੱਝ ਖਾਣ ਪੀਣ ਲੱਗੀ ਬਾਰਾਂ ਦੀ ਦੁਬਾਰੇ ਜਾ ਰਹੂਗੀ ਨਾ।
ਹਾਂ ਲੱਗ ਜਾਊ ਜੀ, ਜਾਊ ਆਰਾਮ ਨਾਲ ਜੀ, ਆਰਾਮ।
ਆ ਬਾਰਾਂ ਦੇ ਲਗਭਗ ਹੀ ਬਾਈ ਕਹਿੰਦਾ ਦੁਬਾਰੇ ਜਾਊਗੀ।
ਠੰਡੀ ਸੀ ਲੈਣੀ ਆ ਨਾ ਗੁਰੀ, ਚਾਹੇ ਤੂੰ ਝੂਲੀ ਚੱਲ ਥੱਲੇ,
ਉਹ ਸੀਨ ਨਹੀਂ ਗਰਮੀ ਵਾਲਾ, ਆਪਾਂ ਤੋਂ ਭਾਵੇਂ ਡਰ ਜੇ, ਉਦਾਂ ਸੀਨ ਨਹੀਂ ਲੱਭੀ।
ਨਾ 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 ਜਮੀ ਇਹਨੂੰ ਪਤਾ ਹੀ ਨਹੀਂ।
ਇੱਥੋਂ ਕਰਾ ਦੀ ਜੇ ਇੱਕ, ਠੰਡੀ ਬਹੁਤ ਆ ਗਈ ਯਾਰ, ਸੁਭਾਅ ਦੀ ਠੰਡੀ ਬਿਲਕੁਲ, ਥਣ ਵੀ ਚੰਗਾ ਲੱਗਿਆ, ਨਾਲ ਵੀ ਇਹਦੇ ਪਲੱਸ ਪੁਆਇੰਟ ਵੀ ਕੱਟੀ ਆ ਗਈ ਹੈ ਨਾ।
ਹਾਂ ਕੱਟੀ ਆ। ਹਾਂ ਜੀ ਹਾਂ, ਮੁੱਲ ਇਹਦਾ ਵੀ ਸਵਾ ਹੀ ਆ ਗੁਰੀ,
ਕਿੰਨੇ ਪੈਸੇ ਲੈ ਲਾਂਗੇ ਅੱਜ ਇਹਦੇ ਜਮੀ? ਕਿੰਨੇ ਦੀ ਹੋ ਜੂ ਜੈਸ ਨੋ ਵਾਲਾ ਕੰਮ ਜਮੀ?
ਜੈਸ ਨੂੰ ਦੇਖ ਲੈ ਤੂੰ, ਕਰ ਦਾਂਗੇ ਮਾਨ ਤਾਨ ਖੁੱਲ੍ਹਾ ਹੀ ਇਹ ਚੋਂ ਵੀ,
ਕਿੰਨੇ ਦੀ ਹੋ ਜੂ ਜਮੀ? ਜਮੀ ਜੇਬ 'ਚ ਪਾਉਣ ਵਾਲਾ ਕੰਮ ਕਰਦਾ।
ਜਮੀ ਜੇਬ ਚ ਪਾਉਣ ਵਾਲਾ ਬਾਈ ਦੀ ਦੇ ਦਾਂਗੇ ਝੋਟੀ ਆਪਾਂ, ਬਾਈ ਹਜ਼ਾਰ ਦੀ, ਇਹ ਇੱਕ ਤੇਈ ਦੀ।
ਇੱਕ ਲੱਖ ਤੇ ਆ ਇੱਕ ਤੇਈ ਦੀ।
ਹਾਂ, ਰੇਟ ਜਮੀ ਤੁਹਾਨੂੰ ਪਤਾ ਹੀ ਆ ਆਪਣਾ, ਮਾਰਜਨ ਥੋੜ੍ਹੀ ਹੁੰਦਾ, ਫਿਕਸ ਜਿਹੇ ਰੇਟ ਨੇਗੇ, ਉਹ ਨਹੀਂ ਆਪਾਂ ਪਹਿਲਾਂ ਹੀ ਚਾਲੀ ਕਰਕੇ ਮੁੱਲ ਫਿਰ ਥੱਲੇ ਨੂੰ ਆਈ ਜਾਵਾਂਗੇ।
ਠੀਕ ਆ ਗੱਲ, ਠੀਕ ਆ ਗੱਲ। ਤੇ ਹੁਣ ਮਾਰਦੇ ਲੱਭੀ ਆ ਕੱਟੀ ਤੇ ਕੈਮਰਾ, ਇਹ ਦੰਦੋ ਕਿਵੇਂ ਬਾਈ?
ਇਹ ਖੀਰੀ ਆਈ ਜਮੀ ਕੱਚੀ।
ਦੰਦੋ ਖੀਰੀ ਅੱਲੇ ਆ ਬਾਹਰਲੇ ਬੰਨੇ ਨੂੰ ਵੀ।
ਹਾਂ ਜੀ ਹਾਂ,
ਤੇ ਇਹ ਮੰਨ ਲਓ ਨਾ ਦੰਦੋਂ ਖੀਰੀ ਰਹੂ। ਤੇ ਬਾਕੀ ਇੱਥੇ ਤੋਂ ਕੁਆਲਿਟੀ ਚੈੱਕ ਕਰ ਸਕਦੇ ਹੋ, ਫੇਸ ਤੋਂ ਲਾ ਕੇ ਬਾਡੀ ਤੋਂ ਲਾ ਕੇ ਕੁਆਲਿਟੀ ਬਹੁਤ ਆ ਕੱਟੀ ਦੇ ਵਿੱਚ। ਕੱਦ ਵੀ ਸੋਹਣਾ ਤੇ ਦੰਦੋਂ ਵੀ ਖੀਰੀ ਰਹੂਗੀ ਤੇ ਸੁਭਾਅ ਦੀ ਇੰਨੀ ਕੁ ਠੰਡੀ ਆ, ਚਾਹੇ ਇਹਨੂੰ ਜਿੱਥੇ ਮਰਜ਼ੀ ਖੜਾ ਲਾ ਉੱਥੇ ਹੀ ਖੜ ਜਾਣਾ।
ਹਾਂ ਜੀ ਹਾਂ,
ਉਹ ਚੀਜ਼ ਨਹੀਂ ਹੈਗੀ ਵੀ ਭੱਜ ਨੱਠ ਕਰੂਗੀ ਕਿਸੇ ਵੀ ਪੱਖ ਤੋਂ। ਥਣ ਸਿੰਗਲ ਚਾਰ ਰਹਿਣਗੇ ਬਾਈ।
ਸਿੰਗਲ ਚਾਰ ਜੀ।
ਕੇਰਾਂ ਹੋਰ ਕਮਾਲਾ ਚੁਬਰਾ ਕਮਾਲਾ ਕਮਾਲਾ। ਇਹਦਾ ਤੁਸੀਂ ਇਹ ਮੰਨ ਲਿਓ, ਮੰਨ ਲਓ ਵੀ ਘਰੇ ਜਾ ਕੇ ਨਾ ਤੁਹਾਡੇ ਦੋ ਗੱਟੇ ਖਾਊਗੀ ਜ਼ਿਆਦਾ ਤੋਂ ਜ਼ਿਆਦਾ।
ਬਾ ਬਾ ਟੀਕੇ ਨੂੰ ਤਿਆਰ ਆ ਦੋ ਮਹੀਨਿਆਂ ਨੂੰ।
ਆ ਦੋ ਦੋ ਖਾ ਕੇ ਮਹੀਨੇ ਦੋ ਮਹੀਨਿਆਂ ਦੇ ਵਿੱਚ ਟੀਕਾ ਭਰਾਉਣ ਦੇ ਬਿਲਕੁਲ ਕਾਬਲ ਆ। ਥਣ ਸਿੰਗਲ ਚਾਰ ਆ। ਤੇ ਮਾਂ ਦਾ ਦੁੱਧ ਪਤਾ ਕੁਛ ਬਾਈ ਇਹਦਾ?
ਮਾਂ ਦਾ ਦੁੱਧ ਹੈਗਾ ਤੇਰਾਂ ਚੌਦਾਂ ਕਿਲੋ ਗੁਰੀ।
ਠੀਕ ਆ ਗੱਲ।
ਹਾਂ
ਉਹੀ ਗੱਲ ਆ ਵੀ ਬਾਈ ਕਹਿੰਦਾ ਗੱਪ ਮਾਰ ਕੇ ਨਹੀਂ ਦੇਣੀ ਵੀ ਵੀਹ ਕਿਲੋ ਵਾਲੀ ਦੀ ਆ।
ਨਾ ਨਾ ਹੈਗਾ ਤੇਰਾਂ ਕੁ ਕਿਲੋ ਹੈਗਾ ਇਹਦੀ ਮਾਂ ਦਾ ਦੁੱਧ ਵਧੀਆ।
ਪਹਿਲੀ ਗੱਲ ਤਾਂ ਵੀਹ ਕਿਲੋ ਵਾਲੀ ਦੀ ਕੋਈ ਛੇਤੀ ਵੇਚਦਾ ਨਹੀਂ ਹੁੰਦਾ, ਜੇ ਵੇਚਦਾ ਵੀ ਹੁੰਦਾ ਫਿਰ ਮੱਝ ਦੇ ਮੁੱਲ ਹੀ ਵੇਚਦਾ ਨਾ।
ਹਾਂ
ਤੇ ਇਹਦੀ ਮਾਂ ਦਾ ਬਾਈ ਕਹਿੰਦਾ ਤੇਰਾਂ ਤੋਂ ਚੌਦਾਂ ਕਿਲੋ ਦੁੱਧ ਆ ਗਿਆ, ਦੰਦੋ ਖੀਰੀ, ਵੱਡੀ ਚੰਗੀ ਆ।
ਹਾਂ, ਕੱਦ ਕਾਠ ਵਧੀਆ ਹੈਗਾ।
ਸੋਹਣਾ ਕਰ ਜੂ, ਸੁਭਾਅ ਦੀ ਜਮਾ ਠੰਡੀ ਰਹੂਗੀ। ਤੇ ਇਹਦਾ- ਇਹਦਾ ਰੇਟ ਕੀ ਰਹੂਗਾ ਬਾਈ?
ਇਹਦਾ ਪੈਂਤੀ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ ਘਰ ਆਏ ਸੱਜਣ ਦਾ ਖੁੱਲਾ ਜਾ।
ਠੀਕ ਹੈ ਗੱਲ।
ਹਾਂ।
ਲੈ ਬਾਈ ਕਹਿੰਦਾ ਪੈਂਤੀ ਚੋਂ ਮਾਨਤਾਨ ਕਰ ਦਿਆਂਗੇ। ਬਾਡੀ ਦੀ ਵੀ ਅਸਲ ਆ ਗਈ ਤੇ ਬਾਕੀ ਸ਼ਕੀਨ ਆ ਗਈ ਪੂਰੀ ਫੁੱਲ, ਇੱਥੇ ਤੋਂ ਕਰ ਸਕਦੇ ਹੋ ਚੈੱਕ ਫੇਸ।
ਸਿੰਘ ਸੁੰਗ ਪੂਰਾ ਐਨ ਰਿੰਗ ਸਿੰਘ ਹੈ।
ਆ ਨੰਬਰ ਬੋਲ ਦਿਓ ਜੀ।
ਨੰਬਰ ਬਾਹਠ ਅੱਠ ਸੰਤਾਲੀ ਛਿਆਸੀ ਸੱਤ ਗਿਆਰਾਂ ਜੀ।
ਬਾਹਠ ਅੱਠ ਸੰਤਾਲੀ ਛਿਆਸੀ ਸੱਤ ਗਿਆਰਾਂ, ਪਿੰਡ ਪੇਦਨੀ ਕਲਾਂ, ਧੂਰੀ ਤੇ ਜ਼ਿਲ੍ਹਾ ਸੰਗਰੂਰ।
ਛਿਆਸੀ ਸੱਤ ਗਿਆਰਾਂ। ਪੇਦਨੀ, ਤਹਿਸੀਲ ਧੂਰੀ, ਸੰਗਰੂਰ।
ਜਿਹੜਾ ਵੀ ਪਸ਼ੂ ਤੁਹਾਨੂੰ ਪਸੰਦ ਆਊਗਾ, ਬਾਈ ਨਾਲ ਗੱਲਬਾਤ ਕਰਕੇ ਤਸੱਲੀ ਕਰਕੇ ਲੈ ਜਿਓ।
ਹਾਂਜੀ।
ਧੰਨਵਾਦ ਜੀ।